ਅੱਜ ਹੀ ਤੁਹਾਨੂੰ ਪਤਾ ਹੀ ਹੈ, 13 ਫਰਵਰੀ ਤੋਂ ਜੋ ਕਿਸਾਨ ਜਥੇਬੰਦੀਆਂ ਇੱਥੋਂ ਚੱਲ ਕੇ ਦਿੱਲੀ ਵਾਸਤੇ ਕੂਚ ਕੀਤਾ ਸੀ ਔਰ ਉਹਨਾਂ ਨੂੰ ਹਰਿਆਣੇ ਦੇ ਬਾਰਡਰ ਤੇ ਡੱਕਿਆ ਗਿਆ।
ਹਾਂਜੀ।
13 ਤਰੀਕ ਤੋਂ ਲੈ ਕੇ 21 ਤਰੀਕ ਤੱਕ ਸ਼ਾਂਤਮਈ ਕਿਸਾਨ ਜਥੇਬੰਦੀਆਂ ਬਾਰਡਰ ਦੇ ਉੱਤੇ ਬੈਠੀਆਂ ਸੰਘਰਸ਼ ਕਰਦੀਆਂ ਰਹੀਆਂ, ਲੇਕਿਨ 21 ਤਰੀਕ ਦੀ ਕਾਲ ਸੀ ਸਾਡੀ ਦਿੱਲੀ ਜਾਣ ਦੀ, ਜੋ ਕਿ ਸੈਂਟਰ ਦੀ ਸਰਕਾਰ ਨੂੰ ਵੀ ਸਾਰਾ ਪਤਾ ਸੀ।
ਹਾਂਜੀ।
ਜਦੋਂ ਉਹ ਸਾਡੇ ਕੁਝ ਕਿਸਾਨ ਅੱਗੇ ਗਏ ਵੀ ਨਹੀਂ, 500 ਮੀਟਰ ਘੇਰੇ ਦੇ ਅੰਦਰ ਆ ਕੇ ਪੰਜਾਬ ਦੇ ਵਿੱਚ ਸਾਡਾ ਨੌਜਵਾਨ, 21-22 ਸਾਲ ਦਾ ਨੌਜਵਾਨ ਸ਼ੁਭਕਰਨ ਸਿੰਘ ਜੋ ਸ਼ਹੀਦ ਕਰ ਦਿੱਤਾ ਸਰਕਾਰ ਨੇ, ਸੈਂਟਰ ਦੀ ਸਰਕਾਰ ਨੇ, ਭਾਜਪਾ ਸਰਕਾਰ ਦੇ ਗੁੰਡਿਆਂ ਨੇ ਜੋ ਸਾਡਾ ਇਹ ਨੌਜਵਾਨ ਸ਼ਹੀਦ ਕੀਤਾ ਹੈ, ਉਸ ਦੇ ਰੋਸ ਵਜੋਂ ਅੱਜ ਮੋਦੀ ਸਰਕਾਰ ਔਰ ਖੱਟਰ ਸਰਕਾਰ ਦਾ ਅਸੀਂ ਪੁਤਲਾ ਸਾੜ ਰਹੇ ਹਾਂ। ਇਹ ਸਾਰੀ ਕਿਸਾਨ ਜਥੇਬੰਦੀ, ਕਿਸਾਨ ਸੰਘਰਸ਼ ਕਮੇਟੀ ਕੋਟ ਬੁੱਢਾ ਦੀ ਜਥੇਬੰਦੀ ਆ, ਸਰਦਾਰ ਇੰਦਰਜੀਤ ਸਿੰਘ ਜੀ ਕੋਟ ਬੁੱਢਾ, ਉਹਨਾਂ ਦੀ ਨੁਮਾਇੰਦਗੀ ਦੇ ਹੇਠ ਅੱਜ ਅਸੀਂ ਮੋਦੀ ਸਰਕਾਰ ਦਾ ਇਹ ਪੁਤਲਾ ਸਾੜ ਰਹੇ ਹਾਂ ਔਰ ਖੱਟਰ ਸਰਕਾਰ ਦਾ, ਹਰਿਆਣਾ ਸਰਕਾਰ ਦਾ ਡਟ ਕੇ ਵਿਰੋਧ ਕਰਦੇ ਹਾਂ। ਅਗਲੀ ਰਣਨੀਤੀ ਜੀ ਕੁਝ ਦਿਨਾਂ ਲਈ ਅਜੇ ਬੰਦ ਕੀਤੀ ਗਈ ਹੈ, ਕਿਉਂਕਿ ਅਗਲੀ ਕਾਲ ਸਾਰੀ ਜਥੇਬੰਦੀਆਂ ਦੀ ਸੰਯੁਕਤ ਕਾਲ, ਉਹ ਵੀ ਇਕੱਠੇ ਹੋ ਰਹੇ ਆ। ਸਾਰੀਆਂ ਜਥੇਬੰਦੀਆਂ ਇਕੱਠੀਆਂ ਹੋ ਕੇ ਫਿਰ ਕਾਲ ਦਿੱਤੀ ਜਾਊਗੀ। ਅਗਲੀ ਕਾਲ ਅਜੇ ਜਿੰਨੀ ਕੁ ਡਿਲੇ ਕੀਤੀ ਹੋਈ ਆ, ਜਦੋਂ ਹੁਣ ਸਾਰੇ ਜਥੇਬੰਦੀਆਂ ਇਕੱਠੀਆਂ ਹੋ ਕੇ ਫਿਰ ਅਗਲਾ ਪ੍ਰੋਗਰਾਮ ਜਿਵੇਂ ਵੀ ਦਿੱਤਾ ਜਾਊਗਾ, ਉਵੇਂ ਕਿਸਾਨਾਂ ਨੂੰ ਦੱਸਿਆ ਜਾਊਗਾ। ਬਾਕੀ ਹੱਥ ਜੋੜ ਕੇ ਕਿਸਾਨਾਂ ਨੂੰ ਬੇਨਤੀ ਆ ਕਿ ਜਿਹੜੇ ਅਜੇ ਵੀ ਘਰਾਂ ਵਿੱਚ ਬੈਠੇ ਆ, ਵੱਧ ਚੜ੍ਹ ਕੇ ਆਪਾਂ ਉਸ ਸੰਘਰਸ਼ ਦੇ ਵਿੱਚ ਹਿੱਸਾ ਦਈਏ, ਕਿਉਂਕਿ ਉੱਥੇ ਇਕੱਲੇ ਇਕੱਲੇ ਕਿਸਾਨ ਦੀ ਇਸ ਤਰ੍ਹਾਂ ਹੋਈ ਮੌਤ ਦਾ ਨੁਕਸਾਨ, ਅੱਗੇ 750 ਕਿਸਾਨ ਸ਼ਹੀਦ ਹੋਇਆ, ਉਹ ਘਾਟਾ ਨਹੀਂ ਪੂਰਾ ਹੋਇਆ। ਹੁਣ ਸ਼ੁਭਕਰਨ ਦੀ ਸ਼ਹੀਦੀ ਹੋ ਗਈ ਆ। ਇੱਕ ਪ੍ਰਿਤਪਾਲ ਸਿੰਘ ਮੁੰਡਾ ਹੈ ਜਿਹਦੀਆਂ ਲੱਤਾਂ ਤੋੜ ਦਿੱਤੀਆਂ ਦੋਵਾਂ ਥਾਵਾਂ ਤੋਂ ਔਰ ਜਬਾੜੇ ਤੋੜ ਦਿੱਤੇ ਗਏ ਆ, ਜੋ ਮਰਨਾਊ ਹਾਲਤ ਵਿੱਚ ਪਿਆ ਹੈ। ਉਹਦੀ ਵੀ ਅਸੀਂ ਪੁਰਜ਼ੋਰ ਨਿਖੇਧੀ ਕਰਦੇ ਹਾਂ ਕਿ ਉਹ ਪੰਜਾਬ ਦੇ ਵਿੱਚੋਂ ਆ ਕੇ ਚੁੱਕ ਕੇ ਲਿਆ ਕੇ ਹਰਿਆਣਾ ਦੀ ਸਰਕਾਰ ਨੇ ਜੋ ਤਸ਼ੱਦਦ ਕੀਤਾ ਹੈ, ਉਹਨਾਂ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ। ਵੇਖੋ ਜੀ, ਉਹਨਾਂ ਦੀ ਰਣਨੀਤੀ, ਉਹਨਾਂ ਨੂੰ ਸੱਦਾ ਭੇਜਿਆ ਗਿਆ ਸੀ ਔਰ ਅਸੀਂ ਉਹਨਾਂ ਨੂੰ ਅੱਜ ਵੀ ਕਹਿੰਦੇ ਆ ਕਿ ਡੁੱਲਿਆਂ ਬੇਰਿਆਂ ਦਾ ਕੁਝ ਨਹੀਂ ਵਿਗੜਿਆ। ਜਦੋਂ ਕਿਸੇ ਵੀ ਇੱਕ ਜਥੇਬੰਦੀ ਤੇ ਕੋਈ ਵਿਪਤਾ ਬਣਦੀ ਹੈ, ਦੂਜੀਆਂ ਜਥੇਬੰਦੀਆਂ ਮਗਰ ਜਾਂਦੀਆਂ ਹੁੰਦੀਆਂ ਨੇ, ਤੇ ਉਹਨਾਂ ਵੀਰਾਂ ਨੂੰ ਇਹ ਸੋਚ ਸਮਝ ਤੋਂ ਕੰਮ ਲੈਣਾ ਚਾਹੀਦਾ ਕਿ ਅੱਗੇ ਵੀ ਸਾਰੀਆਂ ਜਥੇਬੰਦੀਆਂ ਨੇ ਰਲ ਕੇ ਦਿੱਲੀ ਸੰਘਰਸ਼ ਜਿੱਤਿਆ ਸੀ ਤੇ ਹੁਣ ਵੀ ਸਾਰੇ ਜਥੇਬੰਦੀਆਂ ਇੱਕ ਥੜੇ ਤੇ ਇਕੱਠੀਆਂ ਹੋਣ, ਤੇ ਸਾਰੀਆਂ ਜਥੇਬੰਦੀਆਂ ਨੂੰ ਅਪੀਲ ਵੀ ਕਰਦੇ ਆ ਕਿ ਇੱਕ ਥੜੇ ਤੇ ਇਕੱਠੇ ਹੋ ਕੇ ਇਹ ਸੰਘਰਸ਼ ਨੂੰ ਫਿਰ ਜਿੱਤਿਆ ਜਾਵੇ।